J B S video ਤੋਂ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉੱਨੀ ਦਸੰਬਰ ਵੀਹ ਸੌ ਤੇਈ, ਅੱਜ ਦੀ ਮੇਰੀ ਵੀਡੀਓ ਪਿੰਡ dhano ਤੋਂ। ਓਨਰ ਨੇਮ ਸਰਦਾਰ ਅਮਰਜੀਤ ਸਿੰਘ ਔਰ ਜ਼ਿਲ੍ਹਾ ਮਲੇਰਕੋਟਲਾ ਔਰ ਨੇੜੇ ਸੰਦੌੜ ਸ਼ਹਿਰ ਪੈ ਜਾਂਦਾ। ਤੇ ਦੂਸਰੀ ਵੀਡੀਓ ਇਹਨਾਂ ਦੀ। ਅੱਜ ਇਹਨਾਂ ਦੇ ਕੋਲੇ ਤਿੰਨ ਗਾਵਾਂ ਵਾਂ ਟੌਪ ਕੁਆਲਿਟੀ ਦੀਆਂ, ਜਾਇਜ਼ ਰੇਟ ਦੀਆਂ, ਔਰ ਬਹੁਤ ਹੀ ਇਹਨਾਂ ਦਾ ਸਾਫ ਸੁਥਰਾ ਕੰਮ ਆ ਸਰਦਾਰ ਜੀ ਹੁਣਾਂ ਦਾ, ਸਰਦਾਰ ਅਮਰਜੀਤ ਸਿੰਘ ਹੁਣਾਂ ਦਾ। ਜਾਇਜ਼ ਰੇਟ ਦੇ ਪਸ਼ੂ, ਸਾਫ ਸੁਥਰੇ। ਦੋਸਤੋ, ਆਜੋ ਤਿੰਨੇ ਗਾਵਾਂ ਚਲਾ ਕੇ ਦੇਖਦੇ ਹਾਂ, ਨਾਲੇ ਇਹਨਾਂ ਦੀ ਡਿਟੇਲ ਜਾਣਦੇ ਹਾਂ।
ਠੀਕ ਹੈ।
ਦੇਖੋ ਪਹਿਲੇ ਨੰਬਰ ਵਾਲੀ ਬੈੜ ਦੀ ਫੇਸ ਕੁਆਲਿਟੀ ਦੋਸਤੋ। ਔਰ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਮੇਰੀ ਰਿਕੁਐਸਟ ਆ, ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਆ, ਜਿਨ੍ਹਾਂ ਨੇ ਜਾਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਕਿਸਾਨ ਦੋਸਤੋ, ਜਿਹੜੀ ਤੁਸੀਂ ਪਹਿਲੇ ਨੰਬਰ ਤੇ ਡੱਬੀ ਬੈੜ ਦੇਖ ਰਹੇ ਹੋ, ਇਹ ਦੋ ਸਾਲ ਪਹਿਲਾਂ ਲੰਪੀ ਸਕਿਨ 'ਚ ਆ ਗਈ ਸੀਗੀ, ਲੇਕਿਨ ਹੁਣ ਇਸ ਨੂੰ ਕੋਈ ਵੀ ਪ੍ਰੋਬਲਮ ਨਹੀਂ ਗੀ, ਬਿਲਕੁਲ ਸਾਫ ਸੁਥਰੀ ਆ, ਕੋਈ ਬਿਮਾਰੀ ਨਹੀਂ ਗੀ। ਤੁਸੀਂ ਖੁਦ ਵੀ ਸਿਆਣੇ ਹੋ, ਜਾਣਦੇ ਹੋ, ਪਰ ਇਹ ਦਾਗ ਜਾਂਦੇ ਨਹੀਂ ਗੇ ਲੰਪੀ ਸਕਿਨ ਦੇ। ਦੇਖੋ ਇਸ ਦੀ ਫੇਸ ਕੁਆਲਿਟੀ ਔਰ ਠੰਡੀ ਸੀਲ ਚਵਾਈ ਦੇ ਲਈ। ਦੇਖੋ ਚਾਰੋਂ ਅੰਚਲ ਪ੍ਰੋਪਰ ਵਿੱਥ ਦੇ ਉੱਤੇ ਲੱਗੇ ਆ ਔਰ ਥਣ ਲੇਵੇ ਤੋਂ ਸਾਫ ਸੁਥਰੀ।
ਬੱਚੀ ਨੂੰ ਮਾਰ।
ਦੋਸਤੋ, ਨਾਲ ਬੱਛੀ ਆ, ਬੱਛੀ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੈ ਜੀ ਘਰ ਪਰਿਵਾਰ?
ਕਿਰਪਾ ਕਿਰਪਾ, ਤੁਸੀਂ ਦੱਸੋ।
ਠੀਕ ਹੈ ਜੀ, ਵਧੀਆ। ਤੇ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਬੈੜ ਦਿਖਾਈ ਆ, ਇਹਦੀ ਡਿਟੇਲ ਕੀ ਆ?
ਹਾਂਜੀ, ਇਹ ਵੀਰੇ ਦੂਸਰੇ ਸੂਏ ਸੂਈ ਹੈ ਬੱਛੀ।
ਕਿੰਨੇ ਦਿਨ ਹੋ ਗਏ?
ਅੱਜ ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ।
ਨਾਲ ਬੱਛੀ ਹੈ ਨਾ?
ਨਾਲ ਬੱਛੀ ਆ ਔਰ ਸੱਤ ਦਿਨਾਂ ਦੀ ਸੂਈ ਥੱਲੇ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਹੁਣ
ਸੋਲਾਂ ਸਤਾਰਾਂ ਲੀਟਰ ਹੋਣਾ।
ਹੁਣ ਹੈਗਾ ਹਾਜ਼ਰ।
ਕਿੰਨਾ ਕਰ ਜੂ?
ਜਾਣੀ ਇਹ ਵੀਹ ਤੋਂ ਬਾਹਰ ਜਾਣਾ ਹੈ। ਇਹਨੇ ਪਲੂਣ ਬੱਛੀ ਨੇ ਅਠਾਰਾਂ ਉੱਨੀ ਲੀਟਰ ਕੱਢਿਆ ਹੈਗਾ।
ਵੀਹ ਪਲੱਸ। ਹੁਣ ਵੀਹ ਪਲੱਸ ਕਰੂਗੀ।
ਹਾਂ, ਇਹ ਹਫਤੇ ਦੀ ਸੂਈ ਥੱਲੇ ਸੋਲਾਂ ਸਤਾਰਾਂ ਗਿਆ ਤਾਂ ਹਜੇ ਪੀਕ ਲੈਵਲ ਤੇ ਜਾਣਾ ਬੱਛੀ ਨੇ।
ਠੀਕ ਆ।
ਇਹ ਵੀਹ ਤੋਂ ਬਾਹਰ ਜਾਊਗੀ ਬੱਛੀ।
ਠੀਕ, ਤੇ ਇਹਦਾ ਮੁੱਲ ਕਿੰਨਾ ਕਰਦੇ ਹੋ?
ਇਹਦਾ ਮੁੱਲ ਆਪਾਂ ਤਿੰਨਾਂ ਦਾ ਇਕੱਠੀਆਂ ਨਹੀਂ ਕਰ ਦੇਣੇ, ਇੱਕੋ ਹੀ ਰੇਟ ਕਰਨਾ ਤਿੰਨਾਂ ਦਾ।
ਕਿੰਨਾ?
ਮੁੱਲ ਕਰਾਉਣ ਅੱਸੀ ਕਿਲੋ ਲਓ, ਪਚਾਸੀ ਕਿਲੋ ਲਓ, ਤਿੰਨੀ ਬੱਛੀਆਂ ਜਿਹੜੀਆਂ ਦਿਖਾਉਣੀਆਂ ਨੇ ਸੱਤਰ ਸੱਤਰ ਹਜ਼ਾਰ ਨੂੰ ਦੇਣੀਆਂ ਨੇ।
ਕੱਲੀ ਕੱਲੀ ਬੈੜ ਦਾ ਮੁੱਲ ਸੱਤਰ ਸੱਤਰ ਹਜ਼ਾਰ।
ਕੱਲੀ ਕੱਲੀ ਬੈਠ ਦਾ ਮੁੱਲ ਸੱਤਰ ਸੱਤਰ ਹਜ਼ਾਰ ਤਿੰਨਾਂ ਦਾ।
ਠੀਕ ਆ।
ਹਾਂ
ਦੂਸਰੇ ਨੰਬਰ ਵਾਲੀ ਗਾਂ ਦੋਸਤੋ ਇਹਨਾਂ ਦੀ ਪ੍ਰੈਗਨੈਂਟ, ਔਰ ਇਹਦਾ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਲੰਬੀ ਬੇਲ, ਉੱਚੀ ਹਾਈਟ, ਚੰਗੇ ਦੁੱਧ ਵਾਲੀ ਆ।
ਇਹਨੂੰ ਇੰਨਾ ਨਹੀਂ ਪਤਾ।
ਦੇਖੋ ਦੋਸਤੋ, ਇਹਦੀ ਫੇਸ ਕੁਆਲਿਟੀ
ਇੱਧਰ ਦਿਖਾਓ ਲੈ ਨੇੜੇ ਕਰਕੇ
ਔਰ ਸਾਫ ਸੁਥਰੀ ਥਣ ਲੇਵੇ ਨੂੰ ਬਿਲਕੁਲ ਤੇ ਠੰਡੀ ਸੀਲ ਚਵਾਈ ਦੇ ਲਈ।
ਆਹ ਦੇਖਿਓ।
ਦੇਖੋ ਕਿੰਨੀ ਸਪੇਸ ਆ ਹਜੇ ਅਡਰ ਦੇ ਵਿੱਚ। ਹਜੇ ਇਹਨੇ ਵਿਆਹੁਣ ਦੇ ਟਾਈਮ, ਸੂਣ ਦੇ ਟਾਈਮ ਬਹੁਤ ਵਧੀਆ ਅਡਰ ਬਣਾਉਣਾ।
ਹਜੇ ਹਜੇ ਪੰਦਰਾਂ ਦਿਨ ਲਊਗੀ ਬੱਸੀ ਹਜੇ।
ਬੰਦ ਹੋਈ। ਸਰਦਾਰ ਜੀ, ਜਿਹੜੀ ਤੁਸੀਂ ਦੂਸਰੇ ਨੰਬਰ ਤੇ ਗਾਂ ਦਿਖਾਈ ਆ, ਇਹਦੀ ਡਿਟੇਲ?
ਹਾਂਜੀ, ਇਹ ਤੀਸਰੇ ਸੂਏ ਸੂਣੀ ਹੈ ਵੀਰੇ ਹੁਣ।
ਕਿੰਨੇ ਕੁ ਦਿਨ ਲੈ ਜੂ?
ਇਹ ਹਜੇ ਤੇ ਪੰਦਰਾਂ ਦਿਨ ਬਾਕੀ ਨੇ।
ਪੰਦਰਾਂ ਦਿਨ ਬਾਕੀ ਆ। ਤੇ ਦੁੱਧ ਕਿੰਨਾ ਕੱਢੂ?
ਹਾਂ, ਇਹਨੇ ਦੂਸਰੇ ਸੂਏ ਪੱਚੀ ਲੀਟਰ ਦੁੱਧ ਦਿੱਤਾ ਹੋਇਆ।
ਹੁਣ?
ਹੁਣ ਵੀ ਆਪਾਂ ਜ਼ਿਆਦਾ ਨਹੀਂ ਤੇ ਪੱਚੀ ਦਾ ਕੱਢੂ ਹੀ ਕੱਢੂ ਇਹ।
ਠੀਕ ਆ,
ਅਜੇ ਤੁਸੀਂ ਆ ਤੁਹਾਨੂੰ ਦਿਖਾਈ ਹੈ, ਲੇਵੇ ਦੀ ਸਪੇਸ ਦੇਖ ਲਓ ਕਿੰਨੀ ਕੁ। ਲੈ
ਬਹੁਤ। ਹਾਂਜੀ,
ਠੰਡੀ ਸੀਲ ਆ ਪੂਰੀ। ਲੈ
ਠੀਕ ਹੈ।
ਅਜੇ ਪੰਦਰਾਂ ਦਿਨ ਬਾਕੀ ਰਹਿਣੇ ਬੱਸੀ ਦੇ।
ਪੰਦਰਾਂ ਦਿਨ ਸੂਣ ਦੇ ਵਿੱਚ ਰਹਿੰਦਾ ਦੋਸਤੋ, ਦੁੱਧ ਪੱਚੀ ਜਾਂ ਪੱਚੀ ਪਲੱਸ ਕਰ ਸਕਦੀ ਆ।
ਹੂੰ ਪੱਚੀ ਪਲੱਸ ਕਰ ਸਕਦੀ ਹੈ।
ਦੋਸਤੋ, ਤੀਜੇ ਨੰਬਰ ਵਾਲੀ ਜਰਸੀ ਬੈੜ ਟੌਪ ਕੁਆਲਿਟੀ ਦੀ। ਇਹੋ ਜਿਹੀ ਜਰਸੀ ਬੈੜ ਕਦੇ ਕਦੇ ਮਿਲਦੀ ਆ। ਇਹ ਵੀ ਗੱਭਣ ਆ ਹਜੇ। ਦੇਖੋ ਇਹਦੀ ਫੇਸ ਕੁਆਲਿਟੀ, ਰੰਗ ਬੰਨ। ਦੋਸਤੋ, ਹਜੇ ਗੱਭਣ ਆ, ਦੇਖੋ ਅਡਰ ਹੋ ਰਹੇ ਨੇ, ਬਹੁਤ ਵਧੀਆ ਬਣਾ ਜਾਣਾ।
ਲੇਵੇ ਦੀ ਕੁਆਲਿਟੀ ਦੇਖੋ, ਦੇਖੋ
Top ਕੁਆਲਿਟੀ ਆ, ਦੇਖੋ ਹਜੇ ਹੋਰ ਅਡਰ ਬਣਾਉਣਾ ਨੇ ਸੂਣ ਦੇ ਟਾਈਮ।
ਯਾਨੀ ਲੇਵਾ ਤਾਂ ਬਹੁਤ ਪਾਊਗੀ ਬੱਸੀ।
ਤੇ ਦੋਸਤੋ, ਟੌਪ ਕੁਆਲਿਟੀ ਦੀ ਆ ਪੰਜਾਬ ਵਾਲੀ ਜਰਸੀ, ਹਾਈਟ ਮੀਡੀਅਮ ਆ, ਸ਼ਾਨਦਾਰ ਬੈੜ ਆ, ਟੌਪ ਕੁਆਲਿਟੀ ਦੇਖੋ। ਸਰਦਾਰ ਜੀ, ਜਿਹੜੀ ਤੁਸੀਂ ਜਰਸੀ ਬੈੜ ਦਿਖਾਈ ਆ, ਇਹ ਕਿਹੜੇ ਸੂਏ ਦੀ ਆ?
ਹਾਂਜੀ ਹਾਂਜੀ, ਇਹ ਦੂਸਰੇ ਸੂਏ ਸੂਣਾ ਵੀਰੇ ਨੇ, ਹਜੇ ਅੱਠ ਤੋਂ ਦਸ ਦਿਨ ਲਊ।
ਇਹ ਸੂਣ ਦੇ ਵਿੱਚ ਕਿੰਨੇ ਕੁ ਦਿਨ ਬਾਕੀ ਆ?
ਬੱਚੀ ਦੀ ਅਜੇ ਵੀ ਸਪੇਸ ਬਹੁਤ ਹੈ।
ਅੱਠ ਦਸ ਦਿਨ ਲੈ ਜੂ ਸੂਣ ਦੇ ਵਿੱਚ।
ਹਾਂ,
ਤੇ ਦੁੱਧ ਕਿੰਨਾ ਕੱਢ ਦੂ?
ਦੁੱਧ ਨੇ ਵੀਹ ਪਲੱਸ ਕਰਨਾ, ਵੀਹ ਲੀਟਰ ਦਾ ਨੇ ਪਲੂਣ ਨੇ ਕੱਢਿਆ ਹੋਇਆ।
ਪਲੱਸ ਜਾਊਗੀ ਹੁਣ ਤਾਂ।
ਹਾਂ, ਪਲੱਸ ਜਾਊਗੀ ਤੇ ਬਾਈ ਤੇਈ ਲੀਟਰ ਦੁੱਧ ਕੱਢੂਗੀ। ਪਿੱਛੇ ਲੇਵਾ ਹੁਣ ਵੀ ਦੇਖੋ ਵੀ ਕਿੰਨਾ ਲੇਵਾ ਵਧੀਆ ਫ- ਬਣਿਆ ਹੋਇਆ ਇਹਦਾ, ਪਰ ਅਜੇ ਸਪੇਸ ਬਹੁਤ ਆ ਲੇਵੇ ਚ।
ਨਹੀਂ ਨਹੀਂ, ਬਹੁਤ ਵਧੀਆ। ਤੇ ਬਾਕੀ ਇਹਦਾ ਦੁੱਧ ਸੰਘਣਾ ਹੋਊ, ਫੈਟ ਜ਼ਿਆਦਾ ਆਊ ਹਨਾ ਐਚ ਐਫ ਨਾਲੋਂ।
ਹਾਂ, ਦੁੱਧ ਸੰਘਣਾ ਹੁੰਦਾ ਤਾਂ ਹਾਂ, ਉਹ ਫੈਟ ਜ਼ਿਆਦਾ ਹੁੰਦਾ ਜੀ ਐਚ ਐਫ ਨਾਲੋਂ ਵੀ। ਹਾਂ ਹਾਂ,
ਠੀਕ ਆ। ਤੇ ਮੁੱਲ ਤਿੰਨਾਂ ਦਾ ਸੱਤਰ ਸੱਤਰ ਹਜ਼ਾਰ ਹੈ ਨਾ?
ਮੁੱਲ ਤਿੰਨਾਂ ਦਾ ਸੱਤਰ ਸੱਤਰ ਹਜ਼ਾਰ, ਕਰਾਉਣ ਨੂੰ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਛੱਡਣੇ ਸੱਤਰ ਸੱਤਰ ਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਕਿਸਾਨ ਦੋਸਤੋ, ਤਿੰਨੇ ਪਸ਼ੂ ਤੁਸੀਂ ਦੇਖ ਲਓ, ਵਧੀਆ ਸਾਫ ਸੁਥਰੇ ਜਾਇਜ਼ ਰੇਟ ਦੇ। ਤੇ ਇਹਨਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਵਾ, ਤੁਸੀਂ ਤਿੰਨੇ ਵਹਿੜਾਂ ਖਰੀਦਣ ਦੇ ਲਈ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਸਰਦਾਰ ਜੀ, ਤੁਹਾਡਾ ਵੀ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।